ਮੈਂ ਕਹਿੰਦੀ ਹਾਂ ਵਰਦੀਧਾਰੀ ਕ੍ਰਿਮੀਨਲ ਬੈਠੇ ਨੇ, ਬੈਠੇ ਨੇ ਵਰਦੀਧਾਰੀ ਕ੍ਰਿਮੀਨਲ ਜੋ ਸਪੋਰਟ ਕਰਦੇ ਨੇ ਇਹੋ ਜਿਹੇ ਗੁੰਡਿਆਂ ਨੂੰ, ਜੋ ਕੁਝ ਪੈਸੇ ਲੈ ਕੇ ਇਹੋ ਜਿਹੇ ਲੋਕਾਂ ਨੂੰ ਛੱਡਦੇ ਨੇ।
ਜੀ
ਇਹ ਸਿਸਟਮ ਸਾਡਾ ਗਰਕ ਚੁੱਕਿਆ ਹੈ ਜੀ। ਜਦੋਂ ਤੱਕ ਸਾਡੇ ਬਿਊਰੋਕਰੇਟਸ, ਸਾਡੇ ਪੁਲਿਸ ਆਫੀਸਰ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਮਝਣਗੇ, ਉਦੋਂ ਤੱਕ ਇਸੇ ਤਰ੍ਹਾਂ ਹੁੰਦਾ ਰਹੇਗਾ। ਜਦੋਂ ਤੱਕ ਘਟੀਆ ਐਮ ਐਲ ਏ ਇਹੋ ਜਿਹੇ ਘਟੀਆ ਲੋਕਾਂ ਨੂੰ ਸ਼ੈਲਟਰ ਕਰਦੇ ਰਹਿਣਗੇ, ਤਾਂ ਇਹ ਸਿਸਟਮ ਜਿਹੜਾ ਹੈ ਇਹ ਗਰਕਣਾ ਹੀ ਗਰਕਣਾ। ਜਦੋਂ ਇਸ ਬੰਦੇ ਦੇ ਉੱਤੇ ਪਰਚਾ ਦਰਜ ਹੋਏ ਨੂੰ ਪੰਦਰਾਂ ਦਿਨ ਹੋ ਗਏ, ਤਾਂ ਇਹਨੂੰ ਅਰੈਸਟ ਕਿਉਂ ਨਹੀਂ ਕੀਤਾ ਗਿਆ?
ਜੀ
ਮੈਂ ਵੀ ਕਮਿਸ਼ਨਰ ਸਾਹਿਬ ਨੂੰ ਇਹ ਚੀਜ਼ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਸੌ ਛਿਹੱਤਰ ਧਾਰਾ ਲੱਗਣ ਦੇ ਬਾਵਜੂਦ ਬੰਦਾ ਬਾਹਰ ਸ਼ਰੇਆਮ ਘੁੰਮ ਘੁੰਮ ਰਿਹਾ।
ਜੀ
ਕੀ ਕਮਿਸ਼ਨਰ ਸਾਹਿਬ ਜਾਂ ਪੰਜਾਬ ਅਤੇ ਲੁਧਿਆਣੇ ਦੀ ਪੁਲਿਸ ਜਾਂ ਲੁਧਿਆਣੇ ਦਾ ਪ੍ਰਸ਼ਾਸਨ ਇਹ ਚਾਹੁੰਦਾ ਹੈ ਕਿ ਉਹ ਭੇੜੀਆ, ਉਹ ਦਰਿੰਦਾ ਕਿਸੇ ਹੋਰ ਦੀ ਧੀ ਭੈਣ ਨੂੰ ਵੀ ਹੱਥ ਪਾਵੇ? ਕਿ ਪੰਜਾਬ ਅਗਰ ਇਸ ਹਰਾ ਇਸ ਮੌਕੇ ਦੇ ਉੱਤੇ ਦੇਖਿਆ ਜਾਵੇ ਤਾਂ ਹਰਾਸ ਹੋ ਰਿਹਾ ਵਾ। ਪੰਜਾਬ ਉਮੀਦ ਲਈ ਬੈਠਾ ਹੈ ਕਿ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੁਛ ਸਟ੍ਰਿਕਟ ਫੈਸਲੇ ਲੈਣ ਇਹਨਾਂ ਕ੍ਰਾਈਮ ਰੇਟਸ ਦੇ ਉੱਤੇ, ਬਟ ਉਹ ਵੀ ਮੈਨੂੰ ਲੱਗਦਾ ਹੈ ਕਿ ਇੱਕ ਮਤਲਬ ਲਿਫਾਫਾ ਬੰਦ ਜਿਹੜਾ ਹੈਗਾ ਹੈ ਫੈਸਲੇ ਕੱਢ ਕੇ ਦੇ ਦਿੰਦੇ ਨੇ, ਤੇ ਨਾ ਤਾਂ ਇਹਨਾਂ ਦੇ ਐਮ ਐਲ ਏ ਉਹਨਾਂ ਨੂੰ ਫੋਲੋ ਕਰਦੇ ਨੇ, ਤੇ ਨਾ ਇਹਨਾਂ ਦਾ ਜਿਹੜਾ ਵੀ ਬਿਊਰੋਕਰੇਟਸ ਆ, ਤੇ ਨਾ ਹੀ ਕੋਈ ਆਫੀਸਰ ਜਿਹੜਾ ਰੈਂਕ ਹੈ ਇਹਨਾਂ ਚੀਜ਼ਾਂ ਨੂੰ ਮੰਨਦਾ।
ਬਿਲਕੁਲ ਜੀ। ਇੱਕ
ਜੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਨਹੀਂ ਅਸੀਂ ਕਰ ਸਕਦੇ, ਤਾਂ ਸਾਨੂੰ ਨੁਮਾਇੰਦੇ ਬਣਨ ਦਾ ਤੇ ਸਾਨੂੰ ਸਰਕਾਰ ਚਲਾਉਣ ਦਾ ਤੇ ਸਾਨੂੰ ਸਰਦਾਰ ਕਹਾਉਣ ਦਾ ਵੀ ਕੋਈ ਹੱਕ ਨਹੀਂ ਹੈ। ਮੈਂ ਇੱਕੋ ਚੀਜ਼ ਪੁੱਛਣਾ ਚਾਹੁੰਦੀ ਹਾਂ, ਅੱਜ ਸਿਸਟਮ ਦੇ ਵਿੱਚ ਜਿਹੜੇ ਸਾਡੇ ਬੈਠੇ ਆ ਆਫੀਸਰ, ਕੀ ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ?
ਜੀ ਬਿਲਕੁਲ
ਜਿਹੜੇ ਜਿਹੜੇ ਨੁਮਾਇੰਦੇ ਬਣ ਕੇ ਚੁਣ ਕੇ ਜਿੱਤ ਕੇ ਗਏ ਨੇ, ਕੀ ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ ਜਿਹੜੀਆਂ ਇਹੋ ਜਿਹੇ ਲੋਕਾਂ ਨੂੰ ਸਪੋਰਟ ਕਰਦੇ ਨੇ?
ਜੀ
ਜੇ ਅੱਜ ਉਹ ਇਹੋ ਜਿਹੇ ਕ੍ਰਿਮੀਨਲਸ ਨੂੰ ਸਪੋਰਟ ਕਰ ਰਹੇ ਨੇ, ਤਾਂ ਕੱਲ੍ਹ ਨੂੰ ਉਹ ਇਹੀ ਕ੍ਰਿਮੀਨਲ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਵੀ ਹੱਥ ਪਾ ਸਕਦੇ।
ਜੀ
ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਚੁੱਕੀਆਂ ਨੇ ਆਮ ਆਦਮੀ ਪਾਰਟੀ ਦੇ ਰਾਜ ਦੇ ਦੌਰਾਨ, ਸਭ ਨੂੰ ਪਤਾ। ਅਗਰ ਹੁਣ ਵੀ ਸੀ ਐਮ ਸਾਹਿਬ ਨੇ ਸਖਤ ਐਕਸ਼ਨ ਨਹੀਂ ਲਏ ਇਸ ਕ੍ਰਾਈਮ ਦੇ ਉੱਤੇ, ਤਾਂ ਇਹ ਇਹ ਜਿਹੜਾ ਪੰਜਾਬ ਆ ਨਾ, ਇਹ ਬਹੁਤ ਜਲਦ ਜਵਾਬ ਦਿੰਦਾ।
ਹੂੰ ਹੂੰ
ਇਹ ਜਿਹੜੇ ਜਿਹੜੇ ਐਮ ਐਲ ਏ ਦੇ ਘਰੇ ਕਿੱਲੋ ਆਟਾ ਨਹੀਂ ਸੀ ਹੁੰਦਾ, ਅੱਜ ਉਹ ਐਮ ਐਲ ਏ ਬਣ ਕੇ ਬਾਦਸ਼ਾਹ ਬਣ ਕੇ ਘੁੰਮਦੇ ਆ ਤੇ ਕ੍ਰਿਮੀਨਲਸ ਨੂੰ ਪਨਾਹ ਦੇ ਰਹੇ ਆ, ਸ਼ੈਲਟਰ ਕਰ ਰਹੇ ਆ।
ਜੀ
ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੰਜਾਬੀ ਆ।
ਜੀ।
ਇਹ ਨਾ ਘਰੋਂ ਖਿੱਚ ਖਿੱਚ ਕੇ ਲਿਆ ਕੇ ਫਿਰ ਘੜੀਸ ਘੜੀਸ ਕੇ ਵੱਢਦੇ ਹੁੰਦੇ ਨੇ ਵੀ ਹਾਂਜੀ ਤੁਸੀਂ ਆ ਸਾਡਾ ਕ੍ਰਾਈਮ ਕਰਵਾਇਆ। ਜੀ manojheera ਜੀ, ਕੀ ਹਾਲ ਨੇ ਜੀ?
ਨਮਸਕਾਰ ਜੀ, ਨੰਬਰ ਸੇਵ ਸੀਗਾ ਜੀ ਤੁਹਾਡੇ ਤੋਂ।
ਇਹ ਮੇਰੇ ਕੋਲੇ ਜੀ ਲੁਧਿਆਣੇ ਜਦੋਂ ਮੈਂ ਕੰਮ ਕਰਦੀ ਸੀ ਉਦੋਂ ਤੁਹਾਡਾ ਨੰਬਰ ਮੇਰੇ ਕੋਲ ਸੇਵ ਸੀਗਾ, ਨਾਮ ਆਇਆ ਤੁਹਾਡਾ।
ਅੱਛਾ ਜੀ, ਅੱਛਾ ਜੀ, ਹੋਰ ਸੁਣਾਓ, ਠੀਕ ਹੈ ਜੀ? ਮੈਂ United Post ਪਹਿਲਾਂ ਪ੍ਰਾਈਮ ਉਹਦੇ 'ਚ ਕੰਮ ਕਰਦਾ ਸੀ, United Post ਤੋਂ manojheera ਬੋਲਦਾ ਜੀ।
ਹਾਂਜੀ ਵਧੀਆ ਜੀ ਵਧੀਆ, ਤੁਸੀਂ?
ਹਾਂਜੀ ਹਾਂਜੀ, ਮੈਨੂੰ ਲੱਗਦਾ ਜਦੋਂ ਲੁਧਿਆਣੇ ਮੈਂ ਕੋਈ ਇੱਕ ਮਾਈਨਿੰਗ ਦਾ ਕੀਤਾ ਸੀ, ਉਦੋਂ ਉਦੋਂ ਤੁਸੀਂ ਮੈਨੂੰ ਨਿਊਜ਼ ਭੇਜੀ ਸੀ, ਇਸ ਕਰਕੇ ਨੰਬਰ ਸੇਵ ਆ।
ਆਪਾਂ ਇੱਕ ਹਾਂਜੀ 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 ਮੈਂ ਉੱਥੇ ਆਇਆ ਸੀਗਾ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਕਮ ਕਰੋ ਜੀ।
Tezi Sandhu ਜੀ, ਅੱਜ ਮੈਂ ਤੁਹਾਡਾ ਇੱਕ ਵਿਊ ਲੈਣਾ ਸੀਗਾ ਕਿ ਜੋ ਪੰਜਾਬ ਦੀ ਸਿਆਸਤ ਹੋ ਰਹੀ ਆ, ਆਮ ਆਦਮੀ ਪਾਰਟੀ 'ਚ ਤੁਸੀਂ ਰਹੇ ਹੋ, ਆਮ ਆਦਮੀ ਪਾਰਟੀ ਦਾ ਟੀਚਾ ਸੀਗਾ ਪੰਜਾਬ ਨੂੰ ਇੱਕ ਸੁਰੱਖਿਅਤ ਮਾਹੌਲ ਦੇਣਾ, ਇੱਕ ਵਧੀਆ ਇਨਵਾਇਰਮੈਂਟ ਦੇਣਾ, ਇੱਕ ਅੱਛੀ ਸਕੂਲ ਦੀ ਫੈਸਿਲਿਟੀ ਦੇਣੀ, ਅੱਛੇ ਜਿਹੜੇ ਕੀ ਆ ਹੈਲਥ ਦੀ ਐਜੂਕੇਸ਼ਨ ਦੇਣੀ।
ਜੀ।
ਪਰ ਇਸ ਟਾਈਮ ਜਿਹੜਾ ਕੀ ਹੈ ਕ੍ਰਾਈਮ ਰੇਟ ਦੀ ਜਿਹੜੀ ਰੇਸ਼ੋ ਵੱਧ ਰਹੀ ਆ, ਬਾਕੀ ਤਾਂ ਕੁਛ ਨਹੀਂ ਮੈਨੂੰ ਲੱਗ ਰਿਹਾ ਕਿ ਅੱਗੇ ਵਧੇ, ਕਿਉਂਕਿ ਧੀਆਂ ਭੈਣਾਂ ਨਾਲ ਰੇਪਸ ਹੋ ਰਹੇ ਨੇ ਤੇ ਜਬਰ ਜਨਾਹ ਦੀਆਂ ਪੀੜਤਾਂ ਧਰਨੇ ਲਾ ਰਹੀਆਂ ਨੇ, ਅਪਰਾਧੀ ਖੁੱਲ੍ਹੇ ਘੁੰਮ ਰਹੇ ਨੇ।
ਹੂੰ
ਇਹਦੇ ਵਿੱਚ ਸ਼ਰੇਆਮ ਜਿਹੜੇ ਕੀ ਆ ਐਮ ਐਲ ਏ ਦੇ ਨਾਮ ਆ ਰਹੇ ਨੇ। ਤੇ ਕੱਲ੍ਹ ਜਿਹੜੀ ਲੇਟੈਸਟ ਘਟਨਾ ਆ, ਤੁਹਾਨੂੰ ਪਤਾ ਹੀ ਹੋਊਗਾ, ਸਿੰਧੀ ਬੇਕਰੀ ਦੇ ਮਾਲਕ ਉੱਤੇ ਸ਼ਰੇਆਮ ਪਹਿਲਾਂ ਬੰਦਾ ਗੋਲੀ ਚਲਾਉਣ ਆਇਆ, ਚੱਲੀ ਨਹੀਂ, ਫਿਰ ਦੁਬਾਰਾ ਜਾ ਕੇ ਆਇਆ, ਗੋਲੀਆਂ ਚਲਾ ਕੇ ਗਿਆ।
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਅਸੀਂ ਵੀ ਆਮ ਆਦਮੀ ਪਾਰਟੀ 'ਚ ਕੰਮ ਕੀਤਾ ਸੀ ਅਤੇ ਬੜਾ ਖੁੱਲ੍ਹ ਕੇ ਕੰਮ ਕੀਤਾ ਸੀ, ਕਿਉਂਕਿ ਸਾਨੂੰ ਖੁੱਲ੍ਹ ਕੇ ਬੋਲਣ ਲਈ ਕਿਹਾ ਜਾਂਦਾ ਸੀ ਅਤੇ ਸਾਨੂੰ ਖੁੱਲ੍ਹ ਕੇ ਕੰਮ ਕਰਨ ਲਈ ਕਿਹਾ ਜਾਂਦਾ ਸੀ ਅਤੇ ਮਜ਼ਲੂਮਾਂ ਦੇ ਹੱਕ 'ਚ ਆਵਾਜ਼ ਉਠਾਉਣ ਲਈ ਵੀ ਕਿਹਾ ਜਾਂਦਾ ਸੀ।
ਜੀ ਜੀ ਜੀ।
ਜਦੋਂ ਸਰਕਾਰ ਇਹਨਾਂ ਦੀ ਬਣੀ ਨਹੀਂ ਸੀਗੀ, ਹੁਣ ਇਹਨਾਂ ਦੀ ਸਰਕਾਰ ਬਣੀ ਹੈ ਅਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਉਸ ਟਾਈਮ 'ਤੇ ਕਿਹੜਾ ਏਜੰਡਾ ਲੈ ਕੇ ਆਏ ਸੀ ਅਤੇ ਹੁਣ ਇਹ ਕੀ ਕਰ ਰਹੇ ਨੇ।
ਹੂੰ ਹੂੰ ਜੀ।
ਇਹ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਕ੍ਰਾਈਮ ਰੇਟ ਆ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਵਾ ਅਤੇ ਪੰਜਾਬ ਅਗਰ ਇਸ ਹਰਾ ਇਸ ਮੌਕੇ ਦੇ ਉੱਤੇ ਦੇਖਿਆ ਜਾਵੇ ਤਾਂ ਹਰਾਸ਼ ਹੋ ਰਿਹਾ ਵਾ।
ਹੂੰ
ਪੰਜਾਬ ਉਮੀਦ ਲਈ ਬੈਠਾ ਹੈ ਕਿ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੁਛ ਸਟ੍ਰਿਕਟ ਫੈਸਲੇ ਲੈਣ ਇਹਨਾਂ ਕ੍ਰਾਈਮ ਰੇਟਸ ਦੇ ਉੱਤੇ, ਬਟ ਉਹ ਵੀ ਮੈਨੂੰ ਲੱਗਦਾ ਹੈ ਕਿ ਇੱਕ ਮਤਲਬ ਲਿਫਾਫਾ ਬੰਦ ਜਿਹੜਾ ਹੈਗਾ ਹੈ ਫੈਸਲੇ ਕੱਢ ਕੇ ਦੇ ਦਿੰਦੇ ਨੇ ਅਤੇ ਨਾ ਤਾਂ ਇਹਨਾਂ ਦੇ ਐਮ ਐਲ ਏ ਉਹਨਾਂ ਨੂੰ ਫੋਲੋ ਕਰਦੇ ਨੇ ਅਤੇ ਨਾ ਇਹਨਾਂ ਦਾ ਜਿਹੜਾ ਵੀ ਬਿਊਰੋਕਰੇਟਸ ਆ ਅਤੇ ਨਾ ਹੀ ਕੋਈ ਆਫਿਸਰ ਜਿਹੜਾ ਰੈਂਕ ਹੈ ਇਹਨਾਂ ਚੀਜ਼ਾਂ ਨੂੰ ਮੰਨਦਾ। ਅਤੇ ਅਗਰ ਤੁਸੀਂ ਕ੍ਰਾਈਮ ਰੇਟ ਦੀ ਗੱਲ ਕਰਦੇ ਹੋ ਤਾਂ ਦਿਨ ਰਾਤ ਇਹੋ ਜਿਹੇ ਜਿਹੜੇ ਘਟਨਾਵਾਂ ਹੋ ਰਹੀਆਂ ਨੇ। ਅਤੇ ਇੱਕ ਮੇਰੇ ਕੋਲ ਪਰਸੋਂ ਵੀ ਇੱਕ ਲੁਧਿਆਣਾ ਤੋਂ ਫੋਨ ਆਇਆ ਹੈ ਕਿ ਜੀ ਇੱਥੇ ਰੇਪ ਹੋਇਆ ਜੀ ਬੱਚੀ ਨਾਲ, ਤੇਰ੍ਹਾਂ ਸਾਲ ਦੀ ਨਾਲ, ਅਤੇ ਉਹ ਬੱਚੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ ਜੀ ਆਪਣੀ ਫੈਮਿਲੀ ਦੇ ਨਾਲ, ਕਦੇ ਦਿੱਲੀ ਧਰਨੇ ਲਾਉਂਦੀ ਆ, ਕਦੇ ਕਿਤੇ ਬੈਠਦੀ ਆ, ਅਤੇ ਉਹਨੂੰ ਕਿਸੇ ਐਮ ਐਲ ਏ ਨੇ ਕਿਡਨੈਪ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਆਮ ਆਦਮੀ ਪਾਰਟੀ ਦੇ ਨੇ ਲੁਧਿਆਣੇ ਚੰਡੀ ਇੱਥੇ ਚੰਡੀਗੜ੍ਹ ਬੈਠੀ ਨੂੰ।
ਜੀ। ਜੀ।
ਇਹ ਵੀ ਮੇਰੇ ਕੋਲ ਪਰਸੋਂ ਹੀ ਫੋਨ ਆਇਆ ਜੀ ਅਤੇ ਮੈਂ ਉਹਨਾਂ ਦੀ ਆਵਾਜ਼ ਉੱਪਰ ਉਠਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹਾਂ।
ਤੇ
ਹੁਣ ਤੁਸੀਂ ਦੱਸੋ ਜੀ, ਹੁਣ ਕੋਈ ਕੀ ਘਟਨਾ ਹੋ ਗਈ ਜੀ?
ਮਾਮਲਾ ਤੇਰਾਂ ਸਾਲ ਦੀ ਬੇਟੀ ਦਾ ਤਾਂ ਜੀ ਦੇਖੋ, ਤੇਰਾਂ ਸਾਲ ਦੀ ਬੱਚੀ ਦੀ ਗੱਲ ਹੈ, ਇੱਕ ਇੱਥੇ ਸ਼ਹਿਰ ਦਾ ਇਸ ਟਾਈਮ ਚਰਚਿਤ ਮਾਮਲਾ ਚੱਲਦਾ ਪਿਆ, ਉਹ ਵੀ ਐਮ ਐਲ ਏ ਨਾਲ ਸੰਬੰਧਿਤ ਹੀ ਆ। ਉਹ ਇੱਕ ਚੇਤਨ ਬਵੇਜਾ ਨਾਂ ਦਾ ਇੱਕ ਸ਼ਖਸ ਆ, ਤੁਸੀਂ ਵੀ ਸ਼ਾਇਦ ਕੋਈ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ ਪਹਿਲਾਂ?
ਮੈਂ ਕੱਲ੍ਹ ਇਹ ਖਬਰ ਦੇਖ ਰਹੀ ਸੀ।
ਇੱਕ ਚੇਤਨ ਬਵੇਜਾ ਨਾਂ ਦਾ ਜੀ ਸ਼ਖਸ ਆ ਜੋ ਕਿ
ਹਾਂਜੀ, ਕੋਈ ਲੇਡੀ, ਹਾਂਜੀ ਹਾਂਜੀ, ਕਮਿਸ਼ਨਰ ਸਾਹਿਬ ਦੇ ਆਫਿਸ ਦੇ ਬਾਹਰ ਬੈਠੀ ਆ। ਮੈਂ ਕੱਲ੍ਹ ਕੱਲ੍ਹ ਹੀ ਕੱਲ੍ਹ ਹੀ ਨਿਊਜ਼ ਵੇਖ ਰਹੀ।
ਹਾਂਜੀ ਬਿਲਕੁਲ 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 ਬਿਲਕੁਲ। ਤੇ ਮੈਂ ਉਹ ਤੁਹਾਡੇ ਕਿਸੇ ਜਿਹੜੇ ਅਲੱਗ ਅਲੱਗ ਚੈਨਲਾਂ ਚਲਾਈਆਂ, ਕਹਿੰਦੇ ਤੁਹਾਡਾ ਕਮੈਂਟ ਦੇਖਿਆ ਸੀਗਾ, ਸ਼ਾਇਦ ਮੈਨੂੰ ਲੱਗਦਾ ਤੁਸੀਂ ਵਿੱਚ ਬੈਡ ਦਾ ਸਾਈਨ ਦਿੱਤਾ ਸੀਗਾ, ਤੇ ਮੈਂ ਤਾਂ ਕਰਕੇ ਮੈਂ ਕਿਹਾ ਤੁਹਾਡੇ ਨਾਲ ਇੱਕ ਵਾਰ ਇਸ ਤੇ ਵਿਚਾਰ ਵਿਮਰਸ਼ ਕਰਾਂ।
ਨਹੀਂ ਦੇਖੋ ਜੀ, ਮੈਂ ਇੱਕ ਪਹਿਲੀ ਗੱਲ ਤਾਂ ਦੇਖੋ ਜੀ, ਮੈਂ ਇੱਕ ਔਰਤ ਹਾਂ, ਮੇਰੇ ਵੀ ਇੱਕ ਬੇਟੀ ਹੈ ਜੋ ਬਾਹਰਲੇ ਮੁਲਕ 'ਚ ਪੜ੍ਹਦੀ ਹੈ, ਹੈ ਨਾ ਜੀ।
ਜੀ। ਜੀ ਜੀ।
ਅਗਰ ਸਾਨੂੰ ਅਸੀਂ ਇਹ ਕਹੀਏ ਕਿ ਅਸੀਂ ਧੀਆਂ ਨੂੰ ਪੜ੍ਹਾਉਣ ਤੇ ਧੀਆਂ ਨੂੰ ਬਚਾਉਣ ਦਾ ਨਾਅਰਾ ਚੁੱਕਿਆ ਸੀ, ਅਸੀਂ ਭਰੂਣ ਹੱਤਿਆ ਦੇ ਖਿਲਾਫ ਆਵਾਜ਼ ਉਠਾਈ ਸੀ, ਤੇ ਅਗਰ ਅੱਜ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ, ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਸੁਰੱਖਿਅਤ ਨਹੀਂ ਹੈਗੀ, ਤਾਂ ਮੇਰੇ ਖਿਆਲ ਦੇ ਵਿੱਚ ਸਾਨੂੰ ਸਰਦਾਰ ਕਹਾਉਣ ਦਾ, ਸਾਨੂੰ ਸੀ ਐਮ ਕਹਾਉਣ ਦਾ ਤੇ ਸਾਨੂੰ ਸਿਸਟਮ ਚਲਾਉਣ ਦਾ ਜਾਂ ਸਾਨੂੰ ਪੰਜਾਬ ਦੇ ਸਿਸਟਮ ਨੂੰ ਚਲਾਉਣ ਦਾ ਕੋਈ ਹੱਕ ਨਹੀਂ ਰਹਿ ਗਿਆ ਮੇਰੇ ਖਿਆਲ ਦੇ ਵਿੱਚ।
ਜੀ। ਜੀ। ਜੀ ਜੀ ਬਿਲਕੁਲ ਜੀ। ਇੱਕ
ਜੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਨਹੀਂ ਅਸੀਂ ਕਰ ਸਕਦੇ, ਤਾਂ ਸਾਨੂੰ ਨੁਮਾਇੰਦੇ ਬਣਨ ਦਾ ਤੇ ਸਾਨੂੰ ਸਰਕਾਰ ਚਲਾਉਣ ਦਾ ਤੇ ਸਾਨੂੰ ਸਰਦਾਰ ਕਹਾਉਣ ਦਾ ਵੀ ਕੋਈ ਹੱਕ ਨਹੀਂ ਹੈਗਾ।
ਬਿਲਕੁਲ ਜੀ, ਜਿਹੜਾ ਇੱਕ ਪਹਿਲਾਂ ਭਗਵੰਤ ਮਾਨ ਕਿਹਾ ਜਾਂਦਾ ਸੀ, ਫਿਰ ਸਰਦਾਰ ਭਗਵੰਤ ਮਾਨ ਸਿੰਘ ਜੀ ਲੱਗ ਗਿਆ।
ਹਾਂਜੀ
ਸਰਦਾਰ ਤਾਂ ਉਹ ਕਿਰਦਾਰ ਆ ਜਿਹੜਾ, ਜੇ ਮੈਂ ਪੰਜਾਬ ਦੀ ਗੱਲ ਕਰਦਾ, ਮੈਂ ਪੰਜਾਬ ਦਾ ਪੈਦਾਇਸ਼ ਆ, ਪੰਜਾਬ ਦਾ ਰਹਿੰਦਾ ਤੇ ਪੰਜਾਬ ਦੇ ਯੋਧਿਆਂ ਦੀ ਮੈਂ ਗਾਥਾ ਗਾਵਾਂਗਾ। ਦੇਖੋ, ਜਿਹੜੇ ਸਟੇਟ ਦੇ ਵਿੱਚ ਜਿਹੜੇ ਯੋਧੇ ਹੋਏ ਨੇ, ਉਹਨਾਂ ਨੂੰ ਉਹਨਾਂ ਦੀ ਹੱਕ ਮਿਲਣੇ ਚਾਹੀਦੇ। ਮੈਂ ਪੰਜਾਬ ਸਟੇਟ ਦਾ ਆ, ਇੱਥੇ ਗੁਰੂ ਪੀਰਾਂ ਪੈਗੰਬਰਾਂ ਨੇ ਸਾਡੇ ਪੰਜਾਬ ਦੇ ਲਈ ਕਹਿੰਦੇ ਜੇ ਦੇਸ਼ ਦੇਸ਼ ਨਾ ਹੋਤਾ ਪਿਤਾ ਦਸ਼ਮੇਸ਼ ਨਾ ਹੋਤਾ। ਉਹ ਪਿਤਾ ਜੀ, ਇਹ ਜਿਹੜੇ ਦਸ਼ਮੇਸ਼ ਪਿਤਾ ਨੇ ਇਸ ਦੇਸ਼ ਸਰਬੰਸ ਵਾਰਿਆ, ਤੇਗ ਬਹਾਦਰ ਜੀ ਨੇ ਆਪਣਾ ਸੀਸ ਕਟਾਇਆ, ਤੇ ਬਹੁਤ ਸਾਰੇ ਜਿਹੜੇ ਕਿੱਸੇ ਆ।
ਜੀ ਜੀ
ਤੇ ਪਰ ਜੇ ਪੰਜਾਬ ਹੁਣ ਲੱਗਦਾ ਨਹੀਂ ਵੀ ਉਹ ਰਹਿ ਗਿਆ, ਇੱਥੇ ਧਰਨੇ ਲਾਣੇ ਪੈ ਰਹੇ ਧੀਆਂ ਭੈਣਾਂ ਨੂੰ ਇੱਜ਼ਤਾਂ ਲਈ, ਕਿਉਂਕਿ
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਜੀ
ਸਿੱਖ ਕੌਮ ਉਹ ਮਾਰਸ਼ਲ ਕੌਮ ਹੈ ਜਿਹੜੀ ਅਬਦਾਲੀਆਂ ਤੋਂ ਵੀ ਧੀਆਂ ਭੈਣਾਂ ਨੂੰ ਛੁਡਵਾ ਕੇ ਲਿਆਉਂਦੀ ਰਹੀ ਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਪਰਦੇ ਕੱਜਦੀ ਰਹੀ ਆ।
ਜੀ ਜੀ
ਅੱਜ ਵੀ ਬਾਹਰਲੀਆਂ ਸਟੇਟ ਦੇ ਮਾਂ-ਬਾਪ ਆਪਣੀਆਂ ਧੀਆਂ ਭੈਣਾਂ ਨੂੰ ਇਹ ਚੀਜ਼ ਦੀ ਸਿੱਖਿਆ ਜ਼ਰੂਰ ਦਿੰਦੇ ਨੇ ਕਿ ਜਿੱਥੇ ਕਿਤੇ ਸਰਦਾਰ ਖੜਾ, ਅਗਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹਦੇ ਲਾਗੇ ਜਾ ਕੇ ਵੀ ਖੜੇ ਹੋ ਜਿਓ, ਉਹ ਤੁਹਾਡੀ ਇੱਜ਼ਤ ਨੂੰ ਆਂਚ ਨਹੀਂ ਆਉਣ ਦੇਣਗੇ।
ਜੀ
ਸਿੱਖ ਤੁਹਾਡੀ ਇੱਜ਼ਤ ਨੂੰ ਆਂਚ ਨਹੀਂ ਆਉਣ ਦੇਣਗੇ, ਸਰਦਾਰ ਤੁਹਾਡੀ ਇੱਜ਼ਤ ਨੂੰ ਆਂਚ ਨਹੀਂ ਆਉਣ ਦੇਣਗੇ। ਜੇ ਪੰਜਾਬ ਦੇ ਵਿੱਚ ਇਹੋ ਜਿਹੇ ਕ੍ਰਾਈਮ ਹੋਣ ਲੱਗ ਗਏ ਤਾਂ ਲਾਹਨਤ ਹੈ ਸਾਨੂੰ ਪੰਜਾਬੀ ਕਹਾਉਣ ਤੇ ਔਰ ਸਾਨੂੰ ਸਿਸਟਮ ਦੇ ਵਿੱਚ ਰਹਿਣ ਦੇ ਤੇ ਸਾਨੂੰ ਸਰਕਾਰਾਂ 'ਚ ਰਹਿਣ ਦੇ।
ਜੀ
ਮੈਂ ਇੱਕੋ ਚੀਜ਼ ਪੁੱਛਣਾ ਚਾਹੁੰਦੀ ਹਾਂ, ਅੱਜ ਸਿਸਟਮ ਦੇ ਵਿੱਚ ਜਿਹੜੇ ਸਾਡੇ ਬੈਠੇ ਆ ਆਫੀਸਰਸ, ਕੀ ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ?
ਜੀ ਬਿਲਕੁਲ
ਜਿਹੜੇ ਜਿਹੜੇ ਨੁਮਾਇੰਦੇ ਬਣ ਕੇ ਚੁਣ ਕੇ ਜਿੱਤ ਕੇ ਗਏ ਨੇ, ਕੀ ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ ਜਿਹੜੀਆਂ ਇਹੋ ਜਿਹੇ ਲੋਕਾਂ ਨੂੰ ਸਪੋਰਟ ਕਰਦੇ ਨੇ?
ਜੀ।
ਇੱਕ ਐਮ ਐਲ ਏ ਇੱਕ ਸੀ ਐਮ ਦੇ ਨਾਲ ਫੋਟੋ ਖੜ ਕੇ ਖਿਚਾ ਕੇ ਖੜਾਉਣ ਨਾਲ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦੀ ਕਿ ਉਹਦੇ ਵਿੱਚ ਸੀ ਐਮ ਦਾ ਹੱਥ ਹੈ ਜਾਂ ਉਹਦੇ ਵਿੱਚ ਉਸ ਐਮ ਐਲ ਏ ਦਾ ਹੱਥ ਹੈ, ਮੈਂ ਇਸ ਚੀਜ਼ ਨੂੰ ਬਿਲਕੁਲ ਨਕਾਰਦੀ ਹਾਂ।
ਜੀ ਜੀ
ਫੋਟੋਆਂ ਦੇਖੋ ਕੋਈ ਵੀ ਖਿਚਾ ਲੈਂਦਾ ਲੀਡਰ ਨਾਲ ਕਿਤੇ ਵੀ ਖੜ ਕੇ, ਪਰ ਅਗਰ ਫਿਰ ਅਗਰ ਇਹ ਕਿਤੇ ਸ਼ੋਅ ਹੁੰਦਾ ਹੈ ਕਿ ਉਹ ਐਮ ਐਲ ਏ ਜਾਂ ਉਹਨੂੰ ਉਹਨੂੰ ਉਹ ਆਫੀਸਰਸ ਨੂੰ ਜਾਂ ਉਹਨਾਂ ਨੂੰ ਉਹ ਬਚਾਇਆ ਜਾ ਰਿਹਾ, ਉਹ ਉਹਨੂੰ ਬਚਾਉਂਦੇ ਨੇ ਕ੍ਰਿਮੀਨਲ ਨੂੰ, ਤਾਂ ਇਹ ਬਹੁਤ ਵੱਡੀ ਸ਼ਰਮਨਾਕ ਗੱਲ ਕਰ ਰਹੇ ਨੇ।
ਜੀ ਜੀ
ਉਹਨਾਂ ਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਕੋਈ ਪਰਵਾਹ ਨਹੀਂ ਹੈਗੀ।
ਜੀ
ਜੇ ਅੱਜ ਉਹ ਇਹੋ ਜਿਹੇ ਕ੍ਰਿਮੀਨਲਸ ਨੂੰ ਸਪੋਰਟ ਕਰ ਰਹੇ ਨੇ ਤਾਂ ਕੱਲ੍ਹ ਨੂੰ ਉਹ ਇਹੀ ਕ੍ਰਿਮੀਨਲ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਵੀ ਹੱਥ ਪਾ ਸਕਦੇ ਨੇ।
ਜੀ ਤਾਂ ਤੁਸੀਂ
ਮੈਨੂੰ ਇਹ ਇਹ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਨੂੰ ਸਪੋਰਟ ਕਰਦੇ ਨੇ। ਮੈਂ ਇੱਕ ਦੇਖੋ ਜੀ, ਅਗਰ ਸਾਡੇ ਦੇਸ਼ ਦਾ ਕਾਨੂੰਨ ਸਖਤ ਹੋਵੇ ਤਾਂ ਇਹ ਰੇਪ ਜਿਹੜੇ ਆ ਨਾ, ਇਹ ਕਦੇ ਨਹੀਂ ਹੋ ਸਕਦੇ।
ਵੈਸੇ Tezi Sandhu ਜੀ, ਤੁਸੀਂ ਉਹ ਵੀਡੀਓ ਦੇਖੀ ਹੈ ਪ੍ਰੋਪਰ ਜਿਸ ਭੈਣ ਉਹ
ਮੈਂ ਦੇਖੀ ਹੈ ਜੀ, ਮੈਂ ਕੱਲ ਮੈਂ ਦੇਖੀ, ਮੈਂ ਮੈਨੂੰ ਆਪਣੇ ਆਪ ਨੂੰ ਸ਼ਰਮ ਆਈ ਹੈ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ, ਸਾਡਾ ਸਿਸਟਮ ਕਿੰਨਾ ਗਰਕ ਚੁੱਕਿਆ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਰਹੀਆਂ ਨੇ।
ਤੁਹਾਨੂੰ ਲੱਗਦਾ ਵੀ ਇੱਕ ਅਪਰ ਪੁਲਿਸ ਜਿਹੜੇ ਇਸ ਟਾਈਮ ਮਾਨਯੋਗ ਸਾਡੇ ਸੀਪੀ ਸਾਹਿਬ ਆ, ਜਿਨ੍ਹਾਂ ਨੇ ਲਾਰੈਂਸ ਨੂੰ ਬਿਸ਼ਨੋਈ ਤੱਕ ਨੂੰ ਪਕੜਿਆ, ਅੰਮ੍ਰਿਤਪਾਲ ਜਿਹਨੂੰ ਕੋਈ ਸੋਚ ਨਹੀਂ ਸਕਦੇ ਸੀ, ਅੰਮ੍ਰਿਤਪਾਲ ਜਿਹਨੂੰ ਉਹਨਾਂ ਨੇ ਪਕੜਿਆ, ਤੇ ਉਹ ਇੱਕ ਅਪਰਾਧੀ ਜਿਹੜਾ ਕਿ ਰੇਪਿਸਟ ਆ, ਜਿਹਦਾ ਇਸ ਟਾਈਮ ਸ਼ਰੇਆਮ ਉਹਦੀ ਨਿੰਦਿਆ ਹੋ ਰਹੀ ਹੈ, ਤੇ ਉਸ ਨੂੰ ਅੱਜ ਸਤਾਰਵਾਂ ਦਿਨ ਆ ਉਹਨੂੰ ਪਕੜ ਨਹੀਂ ਪਾ ਰਹੇ। ਤੁਹਾਨੂੰ ਲੱਗਦਾ ਕਿ ਇਹ ਬਿਨਾਂ ਦਬਾਅ ਹੇਠ ਹੋ ਸਕਦਾ ਹੈ ਐਮਐਲਏ ਦੀ, ਜੇ ਤੁਹਾਡੀ ਆਪਸੀ ਹੈਗੀ ਹੈ?
ਮੈਂ ਤੁਹਾਡੀ ਇੱਕ ਗੱਲ ਨੂੰ ਨਾ ਇੱਥੇ ਕਰੈਕਟ ਕਰਦੀ ਹਾਂ ਜੀ।
ਜੀ।
ਇੱਕ ਲਾਰੈਂਸ ਤੇ ਇੱਕ ਅੰਮ੍ਰਿਤਪਾਲ, ਦੋਨਾਂ ਨੂੰ ਤੁਸੀਂ ਇੱਕ ਸਿਮਿਲਰ ਲੈ ਕੇ ਨਹੀਂ ਕਹਿ ਸਕਦੇ।
ਜੀ।
ਅੰਮ੍ਰਿਤਪਾਲ ਇੱਕ ਹੋਰ ਚੀਜ਼ ਸੀ, ਇੱਕ ਹੋਰ ਸ਼ਖਸੀਅਤ ਹੈ, ਔਰ ਜਿਹੜਾ ਲਾਰੈਂਸ ਹੈ ਉਹ ਹੋਰ ਸ਼ਖਸੀਅਤ ਹੈ।
ਜੀ।
ਇਹਨਾਂ ਨੂੰ ਤੁਸੀਂ ਦੋਨਾਂ ਨੂੰ ਸਿਮਿਲਰ ਨਹੀਂ ਕਰਕੇ ਦੇਖ ਸਕਦੇ, ਹਨਾ?
ਮੇਰਾ ਕਹਿਣ ਦਾ ਭਾਵ ਇਹ ਸੀਗਾ ਵੀ ਜਿੰਨਾ ਜਿਨ੍ਹਾਂ ਦੇ
ਤੇ ਜਦੋਂ ਤੱਕ ਜਦੋਂ ਤੱਕ ਕੋਈ ਕ੍ਰਿਮੀਨਲ ਘੋਸ਼ਿਤ ਨਹੀਂ ਹੁੰਦਾ ਸੀ, ਉਹਨੂੰ ਕ੍ਰਿਮੀਨਲ ਨਹੀਂ ਕਹਿ ਸਕਦੇ।
ਨਹੀਂ, ਮੈਂ ਕ੍ਰਿਮੀਨਲ ਨਹੀਂ, ਮੈਂ ਕਰੀ ਮੈਂ ਕ੍ਰਿਮੀਨਲ ਨਹੀਂ ਕਿਹਾ Tezi Sandhu ਜੀ, ਇੱਕ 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 ਮਿੰਟ।
ਸੈਕਿੰਡ, ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਮੈਂ ਤੁਹਾਨੂੰ ਕਹਿ ਮੈਂ ਤੁਹਾਡੀ ਇੱਕ ਗੱਲ ਇੱਥੇ ਇੱਥੇ ਕੱਟਦੀ ਹਾਂ ਤੁਹਾਡੀ ਗੱਲ ਨੂੰ, ਜਿੱਥੇ ਤੁਸੀਂ ਗੱਲ ਕੀਤੀ ਹੈ ਕਮਿਸ਼ਨਰ ਸਾਹਿਬ ਦੀ।
ਜੀ। ਜੀ।
ਕਮਿਸ਼ਨਰ ਸਾਹਿਬ ਅਗਰ ਸਟਰੋਂਗ ਹੋਣ ਤਾਂ ਇੰਨੇ ਕੇਸ ਉਹਨਾਂ ਦੀ ਦੇਖ ਰੇਖ ਦੇ ਅੰਦਰ ਇੱਥੇ ਰੇਪ ਦੇ ਆ ਚੁੱਕੇ ਨੇ ਜਿਸ ਦਿਨ ਦੇ ਉਹ ਇਸ ਸੀਟ ਤੇ ਬੈਠੇ ਨੇ।
ਜੀ। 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 ਜੀ।
ਅਗਰ ਲਾਅ ਐਂਡ ਆਰਡਰ ਉਹ ਸਖਤ ਕਰਨਾ ਚਾਹੁੰਦੇ, ਅਗਰ ਉਹ ਆਪਣੇ ਡਿਪਾਰਟਮੈਂਟ ਨੂੰ ਚੰਗੇ ਨਿਰਦੇਸ਼ ਦੇਣ, ਤਾਂ ਇਹੋ ਜਿਹੀਆਂ ਘਟਨਾਵਾਂ ਕਦੇ ਨਾ ਹੋਣ।
ਜੀ। ਜੀ।
ਵਰਦੀਧਾਰੀ ਵੀ, ਮੈਂ ਕਹਿੰਦੀ ਹਾਂ ਵਰਦੀਧਾਰੀ ਕ੍ਰਿਮੀਨਲ ਬੈਠੇ ਨੇ, ਬੈਠੇ ਨੇ ਵਰਦੀਧਾਰੀ ਕ੍ਰਿਮੀਨਲ ਜੋ ਸਪੋਰਟ ਕਰਦੇ ਨੇ ਇਹੋ ਜਿਹੇ ਗੁੰਡਿਆਂ ਨੂੰ, ਜੋ ਕੁਝ ਪੈਸੇ ਲੈ ਕੇ ਇਹੋ ਜਿਹੇ ਲੋਕਾਂ ਨੂੰ ਛੱਡਦੇ ਨੇ।
ਜੀ। ਜੀ।
ਮੈਂ ਸੁਣਿਆ ਕਿ ਚੇਤਨ ਬਵੇਜਾ ਨਾਂ ਦੇ ਇਸ ਬੰਦੇ ਨੂੰ ਸਮਾਜ ਸੇਵੀ ਕਹਿ ਕੇ, ਇੱਕ ਤਾਂ ਤੁਸੀਂ ਸਮਾਜ ਸੇਵੀਆਂ ਦੇ ਮੂੰਹ ਤੇ ਚਪੇੜ ਮਾਰ ਰਹੇ ਹੋ ਕਿ ਇਹੋ ਜਿਹੇ ਘਟੀਆ ਲੋਕ ਸਮਾਜ ਸੇਵੀ ਨਹੀਂ ਹੋ ਸਕਦੇ।
ਜੀ। ਮੇਰਾ ਕਹਿਣ ਦਾ ਭਾਵ ਸੀ ਆਸਾਰਾਮ ਵੀ ਆਸਾਰਾਮ ਵੀ ਸਮਾਜ ਸੇਵੀ ਕਹਿੰਦਾ ਸੀ ਆਪਣੇ ਆਪ ਨੂੰ।
ਨਹੀਂ ਜੀ ਨਹੀਂ, ਕੋਈ ਕ੍ਰਿਮੀਨਲ ਕ੍ਰਿਮੀਨਲ ਹੁੰਦਾ ਹੈ। ਜਿਹੜਾ ਕਾਨੂੰਨ ਆ ਸਾਡੇ ਦੇਸ਼ ਦਾ, ਉਹ ਕਿਸੇ ਦੀ ਸ਼ਖਸੀਅਤ ਨੂੰ, ਸਮਾਜ ਸੇਵੀ ਹੋਵੇ, ਚਾਹੇ ਉਹ ਬਾਬਾ ਹੋਵੇ, ਚਾਹੇ ਉਹ ਲੀਡਰ ਹੋਵੇ, ਚਾਹੇ ਉਹ ਸੀਐਮ ਪੀਐਮ ਹੋਵੇ, ਸਾਰਿਆਂ ਲਈ ਇੱਕੋ ਜਿਹਾ ਹੁੰਦਾ। ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਅੰਦਰ ਨੇ, ਪਰ ਜਦੋਂ ਚੇਤਨ ਬਵੇਜਾ ਵਰਗੇ ਲੋਕਾਂ ਨੂੰ ਤੁਸੀਂ, ਕ੍ਰਿਮੀਨਲ ਲੋਕਾਂ ਨੂੰ ਤੁਸੀਂ ਇੱਕ ਸਮਾਜ ਸੇਵੀ ਕਹਿ ਕੇ ਸੰਬੋਧਿਤ ਕਰਦੇ ਹੋ, ਤਾਂ ਬਾਕੀ ਸਾਰੇ ਸਮਾਜ ਸੇਵੀਆਂ ਦੇ ਉੱਤੇ ਵੀ ਤੁਸੀਂ ਇੱਕ ਕਲੰਕ ਲਾ ਰਹੇ ਹੋ। ਇਹਨਾਂ ਨੂੰ ਪਹਿਲਾਂ ਗੱਲ ਤਾਂ ਸਮਾਜ ਸੇਵੀ ਕਹਿਣਾ ਬੰਦ ਕਰੋ।
ਜੀ।
ਜਦੋਂ ਇਸ ਬੰਦੇ ਦੇ ਉੱਤੇ ਪਰਚਾ ਦਰਜ ਹੋਏ ਨੂੰ ਪੰਦਰਾਂ ਦਿਨ ਹੋ ਗਏ ਤਾਂ ਇਹਨੂੰ ਅਰੈਸਟ ਕਿਉਂ ਨਹੀਂ ਕੀਤਾ ਗਿਆ?
ਜੀ।
ਮੈਂ ਵੀ ਕਮਿਸ਼ਨਰ ਸਾਹਿਬ ਨੂੰ ਇਹ ਚੀਜ਼ ਪੁੱਛਣਾ ਚਾਹੁੰਦੀ ਹਾਂ ਕਿ ਇੱਕ ਸੌ ਛਿਹੱਤਰ ਧਾਰਾ ਲੱਗਣ ਦੇ ਬਾਵਜੂਦ ਬੰਦਾ ਬਾਹਰ ਸ਼ਰੇਆਮ ਘੁੰਮ ਘੁੰਮ ਰਿਹਾ।
ਜੀ।
ਕੀ ਕਮਿਸ਼ਨਰ ਸਾਹਿਬ ਜਾਂ ਪੰਜਾਬ ਅਤੇ ਲੁਧਿਆਣੇ ਦੀ ਪੁਲਿਸ ਜਾਂ ਲੁਧਿਆਣੇ ਦਾ ਪ੍ਰਸ਼ਾਸਨ ਇਹ ਚਾਹੁੰਦਾ ਹੈ ਕਿ ਉਹ ਭੇੜੀਆ, ਉਹ ਦਰਿੰਦਾ ਕਿਸੇ ਹੋਰ ਦੀ ਧੀ ਭੈਣ ਨੂੰ ਵੀ ਹੱਥ ਪਾਵੇ?
ਬਿਲਕੁਲ ਜੀ, ਕਲਕੱਤੇ ਦੇ ਵਿੱਚ ਇੰਨਾ ਵੱਡਾ ਇੰਸੀਡੈਂਸ ਹੋਇਆ, ਉਹ ਤੋਂ ਸੀਖ ਲੈਣੀ ਚਾਹੀਦੀ ਹੈ।
ਇੰਨਾ ਵੱਡਾ ਇਨਸੀਡੈਂਟ ਹੋਣ ਦੇ ਬਾਵਜੂਦ ਸਾਡੇ ਦੇਸ਼ ਦੇ ਵਿੱਚ ਉੱਥੇ ਵੀ ਇੱਕ ਔਰਤ ਸੀਐਮ ਸੀ। ਮੈਂ ਉਸ ਔਰਤ ਨੂੰ ਵੀ ਲਾਹਨਤਾਂ ਪਾਉਂਦੀ ਹਾਂ ਜਿਹੜੀ ਸੀਐਮ ਬਣੀ ਬੈਠੀ ਸੀ ਉੱਥੇ, ਜਿਹੜੀ ਅੱਜ ਇੱਕ ਕਾਨੂੰਨ ਚਲਾ ਰਹੀ ਹੈ, ਇੱਕ ਸਿਸਟਮ ਚਲਾ ਰਹੀ ਹੈ, ਦੇਸ਼ ਉੱਥੇ ਸਟੇਟ ਚਲਾ ਰਹੀ ਆ, ਉਹ ਖੁਦ ਮੋਮਬੱਤੀਆਂ ਲੈ ਕੇ ਸੜਕ ਤੇ ਉਤਰ ਆਈ। ਉਹ ਕਿਹਦੇ ਤੋਂ ਇਨਸਾਫ ਮੰਗਦੀ ਹੈ ਜਦ ਕਿ ਇਨਸਾਫ ਉਹਨੇ ਖੁਦ ਦੇਣਾ?
ਬਿਲਕੁਲ ਜੀ।
ਇਹ ਸਿਸਟਮ ਸਾਡਾ ਗਰਕ ਚੁੱਕਿਆ ਹੈ ਜੀ। ਜਦੋਂ ਤੱਕ ਸਾਡੇ ਬਿਊਰੋਕਰੇਟਸ, ਸਾਡੇ ਪੁਲਿਸ ਆਫੀਸਰ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਮਝਣਗੇ, ਉਦੋਂ ਤੱਕ ਇਸੇ ਤਰ੍ਹਾਂ ਹੁੰਦਾ ਰਹੇਗਾ। ਜਦੋਂ ਤੱਕ ਘਟੀਆ ਐਮ ਐਲ ਏ ਇਹੋ ਜਿਹੇ ਘਟੀਆ ਲੋਕਾਂ ਨੂੰ ਸ਼ੈਲਟਰ ਕਰਦੇ ਰਹਿਣਗੇ, ਤਾਂ ਇਹ ਸਿਸਟਮ ਜਿਹੜਾ ਹੈ ਇਹ ਗਰਕਣਾ ਹੀ ਗਰਕਣਾ। ਔਰ ਇਸ ਇਸ ਦੇ ਟਾਈਮ ਦੇ ਉੱਤੇ ਆਵਾਜ਼ ਪੂਰੇ ਪੰਜਾਬੀਆਂ ਨੂੰ, ਸਮੂਹ ਭਾਈਚਾਰੇ ਨੂੰ ਉੱਠਣਾ ਪੈਣਾ ਔਰ ਇਹੋ ਜਿਹੇ ਸਿਸਟਮ ਦੇ ਖਿਲਾਫ ਬੋਲਣਾ ਪੈਣਾ। ਤੇ ਮੈਂ ਇੱਥੇ ਗੁਜ਼ਾਰਿਸ਼ ਕਰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜੋ ਸਾਡੇ ਸੀ ਐਮ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਤੁਸੀਂ ਵੀ ਇੱਕ ਸਰਦਾਰ ਹੋ, ਇੱਕ ਬੇਟੀ ਦੇ ਬਾਪ ਨਹੀਂ, ਦੋ ਬੇਟੀਆਂ ਦੇ ਬਾਪ ਹੋ, ਇੱਕ ਵੱਡੀ ਆ ਇੱਕ ਛੋਟੀ ਆ।
ਜੀ
ਪਰ ਮੈਂ ਇਹੀ ਗੁਜ਼ਾਰਿਸ਼ ਕਰੂੰਗੀ ਕਿ ਸਾਰੇ ਪੰਜਾਬ ਦੀਆਂ ਧੀਆਂ ਭੈਣਾਂ ਦੀ ਪੱਤ ਤੁਹਾਡੇ ਹੱਥ 'ਚ ਆ, ਤੁਹਾਡੇ ਮੋਢਿਆਂ ਤੇ ਭਾਰ ਹੈ।
ਜੀ। ਪਰ ਇਹ ਗੁਜ਼ਾਰਿਸ਼ ਇਕੱਲੀ ਤੁਸੀਂ ਇਹ Tezi Sandhu ਜੀ, ਕੀ ਇਹ ਗੁਜ਼ਾਰਿਸ਼ ਸਿਰਫ ਤੁਸੀਂ ਮੇਰੇ ਨਾਲ ਫੋਨ ਤੇ ਕਰੋਗੇ ਕਿ ਇਹਦੇ ਲਈ ਤੁਸੀਂ ਮੈਦਾਨ ਵਿੱਚ ਵੀ ਆਉਂਗੇ ਉਸ ਧੀ ਭੈਣ ਨੂੰ ਜੇ ਲੋੜ ਪਈ ਤਾਂ?
ਦੇਖੋ ਜੀ, ਮੈਂ ਇੱਕ ਔਰਤ ਆ, ਮੈਂ ਇੱਕ ਮਾਂ ਵਾਂ, ਮੈਂ ਇੱਕ ਸਰਦਾਰਨੀ ਆ, ਮੈਂ ਇੱਕ ਸਿੱਖਣੀ ਆ, ਠੀਕ ਹੈ ਜੀ।
ਜੀ ਜੀ
ਇੱਕ ਇੱਕ ਇਨਸਾਨੀਅਤ ਹੋਣ ਦੇ ਨਾਤੇ ਵੀ ਮੇਰੇ ਅੰਦਰ ਉਹ ਦਰਦ ਆ, ਇੱਕ ਮਾਂ ਹੋਣ ਦੇ ਨਾਤੇ, ਇੱਕ ਭੈਣ ਹੋਣ ਦੇ ਨਾਤੇ। ਉਹ ਸਾਡੀ ਬੱਚੀ ਆ, ਸਾਡੀ ਭੈਣ ਆ, ਇੱਕ ਔਰਤ ਆ।
ਜੀ ਜੀ
ਪਰ ਜਿੱਥੇ ਮੈਂ ਹੋ ਸਕਦਾ ਇਨਸਾਫ ਲਈ ਉਹਨਾਂ ਨਾਲ ਖੜਾਂਗੀ, ਐਦਾਂ ਦੀ ਕੋਈ ਗੱਲ ਨਹੀਂ ਆ।
ਜੀ
ਨਾ ਮੈਂ ਭੱਜੀ ਸੀ, ਨਾ ਭੱਜਦੀ ਆ, ਪੂਰਾ ਮੀਡੀਆ ਜਾਣਦਾ ਮੈਨੂੰ ਕਿ ਮੈਂ ਕਿੱਦਾਂ ਦੀ ਲੇਡੀ ਆ।
ਜੀ।
ਔਰ ਦੂਸਰੀ ਗੱਲ ਇਹ ਆ, ਜਿੱਥੇ ਸਿਸਟਮ ਗਲਤ ਹੈ ਜੀ, ਸਿਸਟਮ ਦੇ ਗਲਤ ਦੇ ਖਿਲਾਫ ਬੋਲਣਾ ਸਾਡਾ ਪਹਿਲਾ ਫਰਜ਼ ਬਣਦਾ,
ਜੀ। ਤੇ ਇੱਕ ਇੱਕ Tezi Sandhu ਜੀ, ਇੱਕ ਤੁਹਾਡਾ ਕਮੈਂਟ ਮੈਂ ਹੋਰ ਦੇਖਿਆ ਸੀ ਸੋਸ਼ਲ ਮੀਡੀਆ ਤੇ, ਐਮ ਐਲ ਏ ਸ਼ੀਨਾ ਮੈਨ ਤੇ ਕੋਈ ਲੋਕ ਉਂਗਲੀਆਂ ਉਠਾ ਰਹੇ ਸੀ, ਤੁਸੀਂ ਉਹਦੇ ਵਿੱਚ ਇੱਕ ਕਮੈਂਟ ਪਾਇਆ ਸੀ ਵੀ ਜੇ ਪੁਲਿਸ ਦਾ ਵੇਟ ਕਰਨਾ ਹੀ ਸੀ ਤਾਂ ਮੈਡਮ ਤੇ ਮੈਡਮ ਕੀ ਜੇ ਖੁਦ ਮੈਡਮ ਨੂੰ ਅਹੁਦਾ ਮਿਲਿਆ ਤੇ ਮੈਡਮ ਪੁਲਿਸ ਦਾ ਵੇਟ ਕਰਦੇ, ਉਹ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਐਪਰੀਸ਼ੀਏਟ ਕੀਤਾ ਸੀ।
ਕਰਨਾ ਚਾਹੀਦਾ, ਨਾ ਸਾਨੂੰ ਕਿਸੇ ਸਿਸਟਮ ਤੋਂ ਡਰਨਾ ਚਾਹੀਦਾ।
ਵਾਕਈ ਬਾ ਕਾਬਿਲੇ ਤਾਰੀਫ ਸੀ ਤੁਹਾਡਾ ਕਮੈਂਟ ਕਿ ਵਾਕਈ ਜੇ ਕੋਈ ਐਮ ਐਲ ਏ ਦਾ ਅਹੁਦਾ ਮਿਲਿਆ, ਪੁਲਿਸ ਦੀ ਵੇਟ ਨਾ ਕਰਦੇ ਹੋਏ ਉਹਨਾਂ ਨੇ ਆਪ ਹੀ ਜਿਹੜਾ
ਬਿਲਕੁਲ ਮੈਂ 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 ਇੱਥੇ ਐਪਰੀਸ਼ੀਏਟ ਕਰੂੰਗੀ ਮੈਡਮ ਐਮ ਐਲ ਏ ਸ਼ੀਨਾ ਨੂੰ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ।
ਜੀ
ਦੇਖੋ ਜੀ, ਲੋਟਰੀ ਸਿਸਟਮ ਚੱਲ ਰਿਹਾ ਸੀ, ਇਲੀਗਲ ਆ ਨਾ, ਇਲੀਗਲ ਆ ਨਾ।
ਜੀ ਜੀ
ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੀ ਹਾਂ, ਇਲੀਗਲ ਕੰਮ ਹੋ ਰਿਹਾ ਸੀ ਨਾ?
ਬਿਲਕੁਲ ਜੀ, ਬਿਲਕੁਲ।
ਅਗਰ ਹੁਣ ਮੈਨੂੰ ਵੀ ਪਤਾ ਵੀ ਪੁਲਿਸ ਹਫ਼ਤੇ ਲੈ ਕੇ ਪਿੱਛੇ ਹਟ ਜਾਂਦੀ ਆ, ਠੀਕ ਆ ਜੀ, ਨਹੀਂ ਜਾਂਦੀ ਰੇਡ ਤੇ, ਮੌਕੇ ਤੇ ਪਹੁੰਚਦੀ ਨਹੀਂ।
ਜੀ,
ਅਗਰ ਪੁਲਿਸ ਸਹੀ ਕੰਮ ਕਰਦੀ ਹੁੰਦੀ, ਸਾਡੀਆਂ ਧੀਆਂ ਭੈਣਾਂ ਇੱਜ਼ਤਾਂ ਦੀ ਪ੍ਰੋਟੈਕਸ਼ਨ ਦੇ ਲਈ ਧਰਨੇ ਲਾਉਣ, ਆਪਣੇ ਰੇਪ ਦੇ ਇਨਸਾਫ ਦੇ ਲਈ ਧਰਨੇ ਲਾਉਣ, ਜੇ ਪੁਲਿਸ ਚੰਗੇ ਕੰਮ ਕਰਦੀ ਹੋਵੇ।
ਜੀ।
ਅਗਰ ਪੁਲਿਸ ਉੱਥੇ ਨਹੀਂ ਪਹੁੰਚੀ, ਅਗਰ ਉੱਥੇ ਲੋਕ ਪਰੇਸ਼ਾਨ ਹੋ ਰਹੇ ਸੀ, ਉੱਥੇ ਗਲਤ ਸਿਸਟਮ ਚੱਲ ਰਿਹਾ ਸੀ, ਜੇ ਉੱਥੋਂ ਦੀ ਨੁਮਾਇੰਦੀ ਨੇ, ਜਿਹਨੂੰ ਚੁਣਿਆ ਲੋਕਾਂ ਨੇ, ਉਹ ਨੁਮਾਇੰਦਾ, ਉਹ ਨੇਤਾ ਉੱਥੇ ਦੀ, ਜੇ ਉਹ ਉੱਥੇ ਪਹੁੰਚੀ ਆ, ਉਹਨੂੰ ਲੱਗਿਆ ਕਿ ਪੁਲਿਸ ਨਹੀਂ ਆ ਰਹੀ, ਇੱਥੇ ਕੁਝ ਗਲਤ ਹੋ ਰਿਹਾ, ਤੇ ਉਹਨੇ ਖੁਦ ਐਕਸ਼ਨ ਲੈ ਲਿਆ।
ਜੀ
ਉਹ ਇੰਤਜ਼ਾਰ ਕਰਦੀ
ਬਿਲਕੁਲ
ਨਹੀਂ ਕਰ ਸਕਦੀ ਸੀ ਇੰਤਜ਼ਾਰ, ਕਿਉਂਕਿ ਉਹਨੇ ਉਸ ਟਾਈਮ ਦੇ ਉੱਤੇ ਜੋ ਉਹਨੂੰ ਸਹੀ ਲੱਗਿਆ ਉਹਨੇ ਕੀਤਾ।
ਬਿਲਕੁਲ
ਮੈਂ ਉੱਥੇ ਐਪਰੀਸ਼ੀਏਟ ਕਰਦੀ ਹਾਂ ਉਹਨੂੰ। ਮੈਂ ਨਹੀਂ ਉੱਥੇ ਜਿਹੜਾ ਦੇਖੋ ਕੋਈ ਵੀ ਲੀਡਰ ਆ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ, ਜਿਹੜਾ ਕੰਮ ਸਹੀ ਕਰਦਾ, ਜਿੱਥੇ ਉਹਨੇ ਸਹੀ ਕੀਤਾ ਉਹਨੂੰ ਸਹੀ ਕਹੋ, ਜਿੱਥੇ ਉਹਨੇ ਗਲਤ ਕੀਤਾ ਉਹਦੇ ਖਿਲਾਫ ਧਰਨਾ ਖੋਲ੍ਹ ਦਿਓ।
ਜੀ ਬਿਲਕੁਲ ਜੀ, ਸਾਡੀ ਵੀ ਇਹੀ ਨੀਤੀ ਰਹੀ ਹੈ। ਮੈਂ ਕਿਹਾ ਤੇ ਇੱਕ ਗੱਲ ਤੁਹਾਨੂੰ ਲਾਸਟ ਮੇਰਾ ਸਵਾਲ ਆ, ਇੱਕ ਤੁਸੀਂ ਗੱਲ ਕਹੀ ਹੈ ਵੀ ਕੋਲਕਾਤਾ ਵਿੱਚ ਜਿਹੜਾ ਇੰਸੀਡੈਂਟ, ਉਹਦੇ ਵਿੱਚ ਜਿਹੜਾ ਕੀ ਆ ਸੀ ਐਮ ਜਿਹੜੀ ਲੇਡੀਜ਼ ਆ, ਪਰ ਸ਼ਹਿਰ ਦੇ ਮਾਲਕ, ਜਿਹੜੀ ਜ਼ਿਲ੍ਹੇ ਦੀ ਮਾਲਕ, ਸ਼ਹਿਰ ਦੀ ਮਾਲਕ ਹੁੰਦੇ ਡੀ ਸੀ ਸਾਹਿਬ ਹੁੰਦੇ, ਇੱਕ ਮਹਿਲਾ ਆ।
ਜੀ ਜੀ
ਪਰ ਇੱਕ ਡੀ ਸੀ ਸਾਹਿਬ ਦੇ ਹੁੰਦੇ ਸੁੰਦੇ ਇੰਨੀਆਂ ਨਿਊਜ਼ ਚੱਲਦੀਆਂ ਪਈਆਂ ਨੇ, ਤੇ ਪਰ ਕੀ ਇੱਕ ਇਸ ਭੈਣ ਜਿਹੜੀ ਹੈ, ਇਸ ਭੈਣ ਜਿਹੜੀ ਉਹ ਤੇਰਾਂ ਸਾਲ ਦੀ ਬੱਚੀ ਨੂੰ ਧਰਨੇ ਲਾਣੇ ਵਾਜਿਬ ਆ?
ਜੀ
ਕੀ ਇਹ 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 ਜੀ ਜੀ ਤੇ ਆ ਦੋਨਾਂ ਜਿਹੜੀਆਂ, ਇੱਕ ਉਹ ਵੀ ਸਾਡੀ ਬੱਚੀ ਹੈ, ਸਾਡੀ ਭੈਣ ਆ, ਇਹ ਦੋਨਾਂ ਨੂੰ ਧਰਨੇ ਧਰਨੇ ਲਾਣੇ ਪੈ ਰਹੇ, ਕੀ ਇਹ ਵਾਜਿਬ ਆ?
ਧਰਨੇ ਪੈ ਉਹਦੀ ਉਹਦੀ ਕਿਡਨੈਪਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ। ਮੈਂ ਤਾਂ ਜੀ
ਕੀ ਇਹ ਇਨਸਾਨੀਅਤ ਮਰ ਚੁੱਕੀ ਆ?
ਬਿਲਕੁਲ ਵਾਜਬ ਨਹੀਂ ਆ, ਬਿਲਕੁਲ ਇਨਸਾਨੀਅਤ ਰਹਿਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ।
ਜੀ
ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਚੁੱਕੀਆਂ ਨੇ ਆਮ ਆਦਮੀ ਪਾਰਟੀ ਦੇ ਰਾਜ ਦੇ ਦੌਰਾਨ, ਸਭ ਨੂੰ ਪਤਾ।
ਜੀ
ਅਗਰ ਹੁਣ ਵੀ ਸੀਐਮ ਸਾਹਿਬ ਨੇ ਸਖਤ ਐਕਸ਼ਨ ਨਹੀਂ ਲਏ ਇਸ ਕ੍ਰਾਈਮ ਦੇ ਉੱਤੇ, ਤਾਂ ਇਹ ਇਹ ਜਿਹੜਾ ਪੰਜਾਬ ਆ ਨਾ, ਇਹ ਬਹੁਤ ਜਲਦ ਜਵਾਬ ਦਿੰਦਾ।
ਹੂੰ
ਇਹ ਜਿਹੜੇ ਨੇੜੇ ਐਮ ਐਲ ਏ ਦੇ ਘਰੇ ਕਿੱਲੋ ਆਟਾ ਨਹੀਂ ਸੀ ਹੁੰਦਾ, ਅੱਜ ਉਹ ਐਮ ਐਲ ਏ ਬਣ ਕੇ ਬਾਦਸ਼ਾਹ ਬਣ ਕੇ ਘੁੰਮਦੇ ਆ ਤੇ ਕ੍ਰਿਮੀਨਲਸ ਨੂੰ ਪਨਾਹ ਦੇ ਰਹੇ ਆ, ਸ਼ੈਲਟਰ ਕਰ ਰਹੇ ਆ।
ਜੀ
ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੰਜਾਬੀ ਆ।
ਜੀ
ਇਹ ਨਾ ਘਰੋਂ ਖਿੱਚ ਖਿੱਚ ਕੇ ਲਿਆ ਕੇ ਫਿਰ ਘੜੀਸ ਘੜੀਸ ਕੇ ਵੱਢਦੇ ਹੁੰਦੇ ਨੇ ਵੀ ਹਾਂਜੀ ਤੁਸੀਂ ਆ ਸਾਡਾ ਕ੍ਰਾਈਮ ਕਰਵਾਇਆ। ਜਿਹਦੀ ਧੀ ਭੈਣ ਦੀ ਪੱਤ ਲੁੱਟੀ ਗਈ ਬਾਈ ਜੀ, ਉਹਨੂੰ ਨਾ ਕਿਸੇ ਐਮ ਐਲ ਏ ਦੀ, ਨਾ ਉਹਨੂੰ ਕਿਸੇ ਦੀ ਕਿਸੇ ਦੀ ਡਰ ਨਹੀਂ ਰਹਿੰਦੀ। ਫਿਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਜੀ
ਜਦੋਂ ਤੱਕ ਤੁਸੀਂ ਲਾਅ ਐਂਡ ਆਰਡਰ ਦੇ ਅੰਦਰ ਨਹੀਂ ਕੰਮ ਕਰੋਗੇ, ਤੁਹਾਨੂੰ ਅਗਰ ਪੋਸਟ ਮਿਲੀ ਆ, ਤੁਸੀਂ ਪੁਲਿਸ ਆਫੀਸਰ ਹੋ, ਤੁਸੀਂ ਕਮਿਸ਼ਨਰ ਹੋ, ਜਾਂ ਤੁਸੀਂ ਇੰਸਪੈਕਟਰ ਹੋ, ਜਾਂ ਤੁਸੀਂ ਐਸ ਐਚ ਓ, ਅਗਰ ਤੁਸੀਂ ਆਪਣੀ ਜੌਬ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾਓਗੇ ਤਾਂ ਲੋਕ ਰਸਤੇ ਤੇ ਉਤਰਨਗੇ, ਧਰਨੇ ਲਾਉਣਗੇ, ਪ੍ਰੋਟੈਸਟ ਕਰਨਗੇ ਤੇ ਕਾਨੂੰਨ ਵੀ ਆਪਣੇ ਹੱਥ 'ਚ ਲੈਣਗੇ।
ਜੀ
ਅਸੀਂ ਕਿਉਂ ਇਹੋ ਜਿਹਾ ਮੌਕਾ ਪੈਦਾ ਕਰਦੇ ਹਾਂ ਕਿ ਲੋਕ ਆਪਣਾ ਕਾਨੂੰਨ ਹੱਥ 'ਚ ਲੈਣ?
ਜੀ
ਕਿਉਂ ਮੌਕਾ ਪੈਦਾ ਕਰਦੇ ਹਾਂ ਕਿ ਅਸੀਂ ਇਨਸਾਫ ਨਹੀਂ ਦੇ ਪਾ ਰਹੇ ਲੋਕਾਂ ਨੂੰ? ਕਿਉਂ ਥਾਣਿਆਂ ਦੇ ਵਿੱਚ ਹਫਤਾ ਚੱਲਦਾ ਠੇਕੇ?
ਤੇ ਤੇਜੀ
ਕਿਉਂ ਕਿਉਂ ਹਫਤੇ ਬੰਨੇ ਹੋਏ ਆ ਐਮ ਐਲ ਏ ਨੇ ਆਪਣੇ ਥਾਣੇਦਾਰਾਂ ਨਾਲ, ਉਹਨਾਂ ਦੇ ਐਸ ਐਚ ਓ ਨਾਲ?
ਬਿਲਕੁਲ। ਤੇ ਤੇਜੀ ਜੀ ਇੱਕ ਲਾ ਇੱਕ ਇੱਕ
ਕਿਉਂ ਜਦੋਂ ਕੋਈ ਆਵਾਜ਼, ਕੋਈ ਪੱਤਰਕਾਰ ਆਵਾਜ਼ ਉਠਾਉਂਦਾ, ਉਹਨੂੰ ਚੱਕ ਕੇ ਅੰਦਰ ਕਰ ਦਿੱਤਾ ਜਾਂਦਾ?
ਬਿਲਕੁਲ ਜੀ
Tezi Sandhu ਵਰਗੀ ਆਵਾਜ਼ ਉਠਾਉਂਦੇ, ਉਹਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰ ਲਏ ਜਾਂਦੇ ਆ।
ਬਿਲਕੁਲ ਜੀ, ਇਹ ਸ਼ਾਇਦ ਚੱਲਣ ਚੱਲ ਪਿਆ ਆ। ਬਿਲਕੁਲ ਤੇਜੀ ਜੀ, ਇੱਕ ਇੱਕ ਇੱਕ
ਦੇਖੋ ਜੀ, ਆਵਾਜ਼ ਉਠਾਉਣ ਵਾਲਾ ਆਵਾਜ਼ ਉਠਾਉਂਦਾ ਰਹਿਣਾ ਚਾਹੀਦਾ। ਮੈਂ ਹੁਣ ਵੀ ਤੁਹਾਨੂੰ ਕਹਿ ਰਹੀ ਹਾਂ ਕਿ ਅਗਰ ਉਸ ਬੰਦੇ ਨੇ ਕ੍ਰਾਈਮ ਕੀਤਾ, ਉਹਦੇ ਤੇ ਪਰਚਾ ਦਰਜ ਹੋਇਆ, ਤਾਂ ਪੁਲਿਸ ਕਮਿਸ਼ਨਰ ਨੂੰ, ਪੂਰੇ ਆਪਣੇ ਸਟਾਫ ਨੂੰ, ਪੂਰੇ ਡਿਪਾਰਟਮੈਂਟ ਨੂੰ ਇੰਡੀਕੇਸ਼ਨ ਦੇ ਦੇਣੀਆਂ ਚਾਹੀਦੀਆਂ ਨੇ ਕਿ ਇਹਨੂੰ ਅਰੈਸਟ ਕਰੋ, ਆਰਡਰ ਪਾਸ ਕਰਨਾ ਚਾਹੀਦਾ।
ਜੀ ਜੀ ਬਿਲਕੁਲ
ਅਗਰ ਨਹੀਂ ਹੋ ਰਿਹਾ, ਉਹਨੂੰ ਕੋਈ ਪੋਲੀਟੀਕਲ ਪਾਵਰ ਸ਼ੈਲਟਰ ਕਰ ਰਹੀ ਹੈ, ਤਾਂ ਲੱਖ ਦੀ ਲਾਹਨਤ ਉਹਨਾਂ ਐਮ ਐਲ ਏਜ਼ ਨੂੰ, ਉਹਨਾਂ ਲੀਡਰਸ ਨੂੰ ਜੋ ਇਹੋ ਜਿਹੇ ਘਟੀਆ ਕ੍ਰਿਮੀਨਲ ਬੰਦਿਆਂ ਨੂੰ ਸ਼ੈਲਟਰ ਕਰਦੇ ਨੇ। ਜਿਹੜੇ ਬੰਦੇ ਵੀ ਹਜੇ ਪਰਚੇ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਪਰਚੇ ਦੇ ਵਿੱਚ ਐਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਇਸ ਬੱਚੀ ਨੂੰ ਇਨਸਾਫ ਦਿੱਤਾ ਜਾਵੇ ਕਿ ਪੰਜਾਬ ਦੀਆਂ ਬਾਕੀਆਂ ਧੀਆਂ ਭੈਣਾਂ ਵੀ ਇਨਸਾਫ ਦੀ ਗੁਹਾਰ ਲਾ ਸਕਣ ਔਰ ਇੰਤਜ਼ਾਰ ਕਰਦੀਆਂ ਨੇ, ਸੀਐਮ ਭਗਵੰਤ ਮਾਨ ਦੇ ਫੇਸ ਵੱਲ ਵੇਖ ਰਹੀਆਂ ਨੇ ਕਿ ਸਾਡੀਆਂ ਇੱਜ਼ਤਾਂ ਦੀ ਰਾਖੀ ਕੀ ਸਾਡੇ ਪੰਜਾਬ ਦਾ ਜੋ ਸਰਦਾਰ ਹੈ, ਪਗੜੀਧਾਰੀ ਹੈ, ਜੋ ਪੰਜਾਬ ਦੀ ਰਾਖੀ ਕਰ ਸਕਦਾ ਧੀਆਂ ਭੈਣਾਂ ਦੀ ਇੱਜ਼ਤਾਂ ਦੀ, ਅੱਜ ਇਸ ਟਾਈਮ ਦੇ ਉੱਤੇ ਸੀਐਮ ਭਗਵੰਤ ਮਾਨ ਜੀ ਨੂੰ ਰਿਕੁਐਸਟ ਵੀ ਕਰਦੀ ਹਾਂ ਤੇ ਇੱਕ ਤਾਕੀਦ ਵੀ ਕਰਦੀ ਹਾਂ ਕਿ ਤੁਸੀਂ ਉਸ ਕੌਮ ਨੂੰ ਬਿਲੋਂਗ ਕਰਦੇ ਹੋ ਜਿਹਨੂੰ ਪੰਜਾਬੀ ਕਿਹਾ ਜਾਂਦਾ, ਮਾਰਸ਼ਲ ਕਿਹਾ ਜਾਂਦਾ।
ਜੀ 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 ਜੀ
ਅੱਜ ਪੰਜਾਬ ਦੀਆਂ ਧੀਆਂ ਭੈਣਾਂ ਦੀ ਪੱਤ ਤੁਹਾਡੇ ਰਾਜ ਦੇ ਅੰਦਰ ਲੁੱਟੀ ਜਾ ਰਹੀ ਆ ਤੇ ਤੁਸੀਂ ਖਾਮੋਸ਼ ਬੈਠੇ ਹੋ, ਜਿਵੇਂ ਬਿੱਲੀ ਕਬੂਤਰ ਕਬੂਤਰ ਬਿੱਲੀ ਨੂੰ ਵੇਖ ਕੇ ਅੱਖਾਂ ਬੰਦ ਕਰਦਾ।
ਜੀ
ਬਿਲਕੁਲ ਗਲਤ ਹੈ। ਤੁਹਾਡੇ ਤੇ ਉਂਗਲੀਆਂ ਇਸੇ ਲਈ ਉੱਠਣਗੀਆਂ ਕਿ ਉੱਠਦੀਆਂ ਰਹਿਣਗੀਆਂ ਜਦ ਤੱਕ ਤੁਸੀਂ ਸਿਸਟਮ ਨੂੰ ਸਹੀ ਨਹੀਂ ਚਲਾਓਗੇ। ਅਗਰ ਤੁਸੀਂ ਆਪਣੇ ਡਿਪਾਰਟਮੈਂਟਸ ਨੂੰ ਹੁਣ ਵੀ ਸਹੀ ਇੰਡੀਕੇਸ਼ਨ ਨਹੀਂ ਦਿੱਤੇ ਤਾਂ ਆਉਣ ਵਾਲੇ ਟਾਈਮ 'ਚ ਬਹੁਤ ਖਮਿਆਜਾ ਭੁਗਤਣਾ ਪਏਗਾ ਆਮ ਆਦਮੀ ਪਾਰਟੀ ਨੂੰ।
ਤੇ ਜੀ ਇੱਕ ਲਾਸਟ ਜਿਹੜਾ ਕੀ ਹੈ ਸਵਾਲ ਆ ਕਿ ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਪਹਿਲਾਂ ਕਾਨੂੰਨ ਦੇ ਵਿੱਚ ਜਿਹੜੀ ਪਹਿਲਾਂ ਜਦੋਂ ਅਸੀਂ ਅਦਾਲਤਾਂ ਦੇ ਵਿੱਚ ਸਹੁੰਆਂ ਖਾਈ ਦੀਆਂ ਸੀਗੀਆਂ ਕਿ ਮੈਂ ਗੀਤਾ ਦੇ ਉੱਤੇ ਹੱਥ ਰੱਖ ਕੇ, ਮੈਂ ਕੁਰਾਨ ਦੇ ਉੱਤੇ ਹੱਥ ਰੱਖ ਕੇ, ਮੈਂ ਕਿਸੇ ਵੀ ਗ੍ਰੰਥ ਉੱਤੇ ਹੱਥ ਰੱਖ ਕੇ ਕਸਮ ਖਾਨਾ ਕਿ ਜੋ ਬੋਲਾਂਗਾ ਸੱਚ ਬੋਲਾਂਗਾ, ਸੱਚ ਤੋਂ ਸਿਵਾਏ ਕੁਛ ਨਹੀਂ ਬੋਲਾਂਗਾ।
ਜੀ। ਜੀ। ਹੂੰ ਜੀ।
ਫਿਰ ਕੋਈ ਆਰਡੀਨੈਂਸ ਪਾਸ ਹੋਇਆ ਕਿਉਂਕਿ ਲੋਕ ਝੂਠੀਆਂ ਕਸਮਾਂ ਖਾਂਦੇ ਸੀ ਤੇ ਉਹ ਗੀਤਾ, ਕੁਰਾਨ, ਗ੍ਰੰਥ ਉਹ ਚੱਕ ਦਿੱਤੇ ਗਏ ਉਹਦੇ ਵਿੱਚੋਂ ਦੀ, ਇੱਕ ਅਦਾਲਤਾਂ ਦੇ ਵਿੱਚੋਂ ਦੀ।
ਹੂੰ ਹੂੰ
ਤੇ ਮੈਂ ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਇੱਥੇ, ਤੁਸੀਂ ਆਪਣਾ ਬਿਆਨ ਜਿਹੜਾ ਤੁਹਾਡਾ ਇੱਕ ਨਜ਼ਰੀਆ ਹੈ, ਤੁਹਾਡਾ ਜਿਹੜਾ ਪੋਲੀਟੀਕਲ ਕੈਰੀਅਰ ਆ, ਇਹਨੂੰ ਬਿਲਕੁਲ ਤਰਕ ਨਾਲ ਦਿਓ ਕਿ ਜਿਹੜਾ ਕਿ ਇੱਕ ਹੁਣ ਲੱਗਦਾ ਨਹੀਂ ਕਿ ਹੁਣ ਜਿਹੜੇ ਕੀ ਆ ਉਹ ਜਿਹੜੇ ਆ ਪੁਲਿਸ ਅਫਸਰ ਜਦੋਂ ਡਿਊਟੀ ਦੇ ਉੱਤੇ ਹੁੰਦੇ ਆ, ਇਹ ਸੰਵਿਧਾਨਿਕ ਸਹੁੰ ਖਾਂਦੇ ਨੇ, ਮੈਂ ਸੰਵਿਧਾਨ ਦੇ ਪ੍ਰਤੀ ਨਿਸ਼ਠਾਵਾਨ ਰਵਾਂਗਾ, ਤੇ ਇਹ ਸਹੁੰ ਵੀ ਜਿਹੜੀ ਕੀ ਹਟਾ ਦੇਣੀ ਚਾਹੀਦੀ ਹੈ, ਕਿਉਂਕਿ ਇਹ ਸਹੁੰ ਖਾਣ ਦੇ ਬਾਵਜੂਦ ਵੀ ਪੁਲਿਸ ਅਫਸਰ ਜੇ ਲੀਡਰਾਂ ਦੇ ਹੇਠ ਹੀ ਚੱਲਣਾ ਤਾਂ ਫਿਰ ਇਹ ਸਹੁੰ ਦਾ ਕੋਈ ਮਹੱਤਵ ਨਹੀਂ ਰਹਿੰਦਾ।
ਹੂੰ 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 ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਜੇ ਕ੍ਰਾਈਮ ਵੱਧ ਜਾਂਦਾ ਤਾਂ ਇਹਦਾ ਮਤਲਬ ਇਹ ਨਹੀਂ ਵੀ ਕਿ ਕਿ ਗੁਰਦੁਆਰੇ ਮੰਦਿਰ ਬੰਦ ਹੋ ਜਾਂਦੇ ਆ, ਠੀਕ ਹੈ ਜੀ।
ਜੀ ਜੀ
ਹੁਣ ਅਗਰ ਇੱਕ ਕਿਸੇ ਨੇ ਮੀਟ ਦਾ ਖੋਖਾ ਕਿਸੇ ਗੁਰੂ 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 ਧਾਮ ਦੇ ਸਾਹਮਣੇ ਪਾ ਲਿਆ ਤਾਂ ਮੰਦਿਰ ਬੰਦ ਹੋ ਜਾਏਗਾ, ਗੁਰਦੁਆਰਾ ਬੰਦ ਹੋ ਜਾਏਗਾ? ਨਹੀਂ।
ਜੀ ਜੀ।
ਸਾਨੂੰ ਆਪਣਾ ਨਜ਼ਰੀਆ ਚੇਂਜ ਕਰਨਾ ਪਏਗਾ। ਅਸੀਂ ਸੌਹਾਂ ਸੌਹਾਂ ਇਸੇ ਲਈ ਖਵਾਈਆਂ ਜਾਂਦੀਆਂ ਨੇ ਕਿ ਰੱਬ ਤੋਂ ਤਾਂ ਇੱਕ ਵਾਰ ਇਨਸਾਨ ਡਰਦਾ, ਪਰਮਾਤਮਾ ਦਾ ਤਾਂ ਡਰ ਸਭ ਦੇ ਦਿਲ 'ਚ ਹੁੰਦਾ, ਨਿਸ਼ਠਾਵਾਨਤਾ ਤਾਂ ਉਹਦੇ ਅੰਦਰ ਹੁੰਦੀ ਹੈ ਨਾ, ਆਪਣੇ ਦੇਸ਼ ਪ੍ਰਤੀ, ਆਪਣੇ ਕਰਮ ਪ੍ਰਤੀ, ਆਪਣੀ ਡਿਊਟੀ ਪ੍ਰਤੀ, ਆਪਣੀ ਜੌਬ ਪ੍ਰਤੀ, ਆਪਣੇ ਸਮਾਜ ਪ੍ਰਤੀ।
ਜੀ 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 ਜੀ।
ਅਗਰ ਉਹ ਬੰਦਾ ਫੇਰ ਵੀ ਝੂਠੀ ਸਹੁੰ ਖਾ ਕੇ ਇਹਨਾਂ ਚੀਜ਼ਾਂ ਨੂੰ ਨਹੀਂ ਉਹ ਕਰਦਾ, ਵਰਦੀ ਪਹਿਨ ਕੇ ਰਕਸ਼ਾ ਕਰਨ ਦੀ ਬਜਾਏ ਭਕਸ਼ਕ ਬਣਦਾ, ਤਾਂ ਫਿਰ ਉਹ ਉਹ ਬੰਦਿਆਂ ਦੇ ਉੱਤੇ ਇਹ ਕਾਨੂੰਨ ਵੀ ਲਾਗੂ ਹੁੰਦਾ ਕਿ ਚਾਹੇ ਉਹ ਵਰਦੀ ਵਿੱਚ ਆ, ਚਾਹੇ ਉਹ ਬਿਨਾਂ ਵਰਦੀ ਤੋਂ ਆ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪੋਸਟ ਤੇ ਆ, ਉਹਦੇ ਲਈ ਕਾਨੂੰਨ ਇੱਕੋ ਹੀ ਹੋਣਾ ਚਾਹੀਦਾ। ਜੋ ਸਜ਼ਾ ਦੂਸਰੇ ਲਈ ਬਣਦੀ ਆ, ਸ਼ੈਲ ਜਿਸ ਨੇ ਰੇਪ ਕੀਤਾ ਉਹਦੇ ਲਈ ਵੀ, ਕ੍ਰਾਈਮ ਕੀਤਾ ਉਹਦੇ ਲਈ ਵੀ, ਜਿਹੜਾ ਉਹਨੂੰ ਸ਼ੈਲਟਰ ਕਰਦਾ ਉਹਦੇ ਲਈ ਵੀ ਸੇਮ ਸਜ਼ਾ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ।
ਜੀ ਸੋ ਧੰਨਵਾਦ ਤੁਹਾਡਾ।
ਕਿਉਂਕਿ ਕਹਿੰਦੇ ਨੇ ਚੋਰ ਨਹੀਂ ਚੋਰ ਦੀ ਮਾਂ ਨੂੰ ਫੜੋ, ਇਸੇ ਕਰਕੇ ਜਿਹਨੇ ਕੰਮ ਗਲਤ ਕੀਤਾ ਉਹ ਉਹਨੂੰ ਤਾਂ ਫੜੋ ਹੀ ਫੜੋ, ਜਿਹੜਾ ਉਹਨੂੰ ਸ਼ੈਲਟਰ ਕਰਦਾ ਉਹਨੂੰ ਪਹਿਲਾਂ ਫੜੋ।
ਜੀ, ਸੋ ਧੰਨਵਾਦ ਤੁਹਾਡੇ ਜਿਹੜੇ ਵਿਚਾਰ ਅਸੀਂ ਲਿੱਤੇ ਆ, ਇਹਨੂੰ ਉਜਾਗਰ ਕਰਾਂਗੇ ਤੇ ਉਮੀਦ ਕਰਦੇ ਹਾਂ ਕੀ ਜੇ ਉਸ ਭੈਣ ਨੂੰ ਲੋੜ ਪਈ ਤਾਂ ਤੁਸੀਂ ਉਹਦੇ ਲਈ ਵਚਨਬੱਧ ਸਾਥ ਦਿਓਗੇ?
ਮੈਂ ਹਮੇਸ਼ਾ ਖੜੀ ਹਾਂ ਜੀ, ਇਕੱਲੀ ਉਸ ਭੈਣ ਨਾਲ ਨਹੀਂ, ਹਰ ਉਸ ਧੀ ਭੈਣ ਨਾਲ ਪੰਜਾਬ ਦੀ ਨਾਲ, ਪੂਰੇ ਦੇਸ਼ ਦੀ ਨਾਲ ਖੜੀ ਹਾਂ। ਮੈਂ ਇੱਥੇ ਮੇਰੇ ਕੋਲ ਨਾ ਕੋਈ ਬਹੁਤ ਵੱਡਾ ਅਹੁਦਾ, ਨਾ ਮੈਂ ਕੋਈ ਬਹੁਤ ਵੱਡੀ ਪੋਲੀਟੀਕਲ ਲੀਡਰ ਹਾਂ, ਮੈਂ ਇੱਕ ਸਮਾਜ ਸੇਵੀ ਹਾਂ।
ਜੀ।
ਮੈਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੀ ਹਾਂ ਕਿ ਜਾਨ ਵੀ ਚਲੀ ਗਈ ਕਿਸੇ ਧੀ ਭੈਣ ਦੀ ਇੱਜ਼ਤ ਬਚਾਉਂਦੇ ਹੋਏ ਅਤੇ ਉਹਦੇ ਇਨਸਾਫ ਲਈ ਲੜਦੇ ਹੋਏ, ਤਾਂ Tezi Sandhu ਹੱਸਦੇ ਹੱਸਦੇ ਆਪਣੀ ਜਾਨ ਕੁਰਬਾਨ ਕਰ ਦੂਗੀ।
ਬਹੁਤ ਸਾਰਾ ਧੰਨਵਾਦ, ਅਸੀਂ ਤੁਹਾਡੇ ਤੇ ਫਖਰ ਕਰਦੇ ਹਾਂ ਤੇ ਤੁਹਾਡੇ ਵਿਚਾਰ ਜਨਤਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
Thank you ਜੀ,
ਧੰਨਵਾਦ ਤੇਜੀ ਜੀ।
Thank you ਜੀ, thank you.